ਕਿਸਾਨ ਸੰਘਰਸ਼ ਨੂੰ ਤੇਜ਼ ਕਰਦਿਆਂ ਅੱਜ ਦੇਸ਼ ਭਰ ਦੇ ਟਰੱਕ ਆਪਰੇਟਰ, ਟੈਂਪੂ ਆਪਰੇਟਰ ਅਤੇ ਟਰਾਂਸਪੋਰਟ ਐਸੋਸੀਏਸ਼ਨਾਂ ਨੇ ਅੱਜ ਵੱਡਾ ਐਲਾਨ ਕਰਦੇ ਕਿਹਾ ਕਿ ਉਹ ਹਮੇਸ਼ਾ ਕਿਸਾਨ ਕਿੱਤੇ ਨਾਲ ਜੁੜੇ ਰਹੇ ਹਨ ਅਤੇ ਅੱਜ ਕੇਂਦਰ ਸਰਕਾਰ ਦੇ ਖਿਲਾਫ ਤਿੰਨ ਆਰਡੀਨੈਂਸ ਰੱਦ ਕਰਾਉਣ ਲਈ ਭੜਕੇ ਅੱਠ ਦਸੰਬਰ ਨੂੰ ਭਾਰਤ ਬੰਦ ਅੰਦੋਲਨ ਵਿੱਚ ਆਪਣੇ ਕੰਮਕਾਜ ਬੰਦ ਕਰਕੇ ਇਸ ਅੰਦੋਲਨ ਵਿੱਚ ਸਮਰਥਨ ਕਰਨਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਤੁਹਾਡੇ ਨਾਲ ਗਗਨ ਸ਼ਰਮਾ। ਅ, ਅੱਜ ਅ, ਟਰਾਂਸਪੋਰਟ ਨਗਰ ਲੁਧਿਆਣਾ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਅ, ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਕਿਸਾਨਾਂ ਵੱਲੋਂ ਜਿਹੜਾ ਅੰਦੋਲਨ ਲਗਾਤਾਰ ਜਾਰੀ ਹੈ ਜਾਂ ਪਿ- ਜਿਹੜੀ ਮੀਟਿੰਗਾਂ ਹੋਈਆਂ ਨੇ, ਉਹਦੇ ਮੁੱਦੇ ਨੂੰ ਲੈ ਕੇ ਅੱਠ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਨੇ ਭ- ਭਾਰਤ ਬੰਦ ਦਾ ਐਲਾਨ ਕੀਤਾ ਸੀ। ਉਹਦੇ ਲਈ ਅਸੀਂ ਗੱਲਬਾਤ ਕਰਾਂਗੇ, ਸਾਡੇ ਵਿੱਚ ਇੱਥੇ ਮੌਜੂਦ ਨੇ। ਬੰਦ ਦਾ ਐਲਾਨ ਕੀਤਾ ਗਿਆ ਅੱਠ ਦਸੰਬਰ ਨੂੰ, ਇਹਦੇ ਵਿੱਚ ਕੀ ਕਿਸ ਬੇਸ ਤੇ ਆਪਣਾ ਕੀ?
ਸਾਡੀ ਜਿਹੜੀ ਆਲ ਇੰਡੀਆ ਮੋਟਰ ਟਰਾਂਸਪੋਰਟ ਕਾਂਗਰਸ ਹੈ, ਉਹਦੇ ਵੱਲੋਂ ਅੱਠ ਦਸੰਬਰ ਨੂੰ ਇੱਕ ਦਿਨ ਲਈ ਚੱਕਾ ਜਾਮ ਦਾ ਪ੍ਰੋਗਰਾਮ ਦਿੱਤਾ ਕਿਸਾਨਾਂ ਦੇ ਹੱਕ ਵਿੱਚ। ਉਸ ਨੂੰ ਕਾਮਯਾਬ ਕਰਨ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਅਸੀਂ ਅਹ, ਇਹ ਫੈਸਲਾ ਕੀਤਾ ਵੀ ਕੱਲ੍ਹ ਨੂੰ ਪੂਰੀ ਤੌਰ ਤੇ ਜਿਹੜਾ ਹੈਗਾ ਪੰਜਾਬ ਦੇ ਵਿੱਚ। ਹਾਂਜੀ।
ਜੀ ਸਰ। ਸਰ, ਰਾਤੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਗੁਰਦੁਆਰਾ ਸਿੰਘ ਸਭਾ 'ਚ, ਇਹ ਕਿਸ ਬੇਸ ਤੇ ਰੱਖੀ ਗਈ ਹੈ?
ਇਹ ਜੀ ਕੱਲ੍ਹ ਨੂੰ ਅੱਠ ਦਸੰਬਰ ਨੂੰ ਆਲ ਇੰਡੀਆ ਮੋਟਰ ਟਰਾਂਸਪੋਰਟ ਕਾਂਗਰਸ ਵੱਲੋਂ ਇੱਕ ਦਿਨ ਦਾ ਦੇਸ਼ ਵਿਆਪੀ ਚੱਕਾ ਜਾਮ ਦਾ ਪ੍ਰੋਗਰਾਮ ਦਿੱਤਾ ਗਿਆ ਕਿਸਾਨਾਂ ਦੇ ਹੱਕ 'ਚ। ਜਿਹੜੇ ਕਿਸਾਨ ਅੰਦੋਲਨ ਕਰ ਰਹੇ ਨੇ, ਦਿੱਲੀ ਬੈਠੇ ਨੇ ਸੜਕਾਂ ਤੇ, ਉਹਨਾਂ ਦੇ ਹੱਕ ਵਿੱਚ ਇੱਕ ਦਿਨ ਦਾ ਚੱਕਾ ਜਾਮ ਦਾ ਪ੍ਰੋਗਰਾਮ ਦਿੱਤਾ ਗਿਆ। ਉਸ ਸੰਬੰਧ ਵਿੱਚ ਹੀ ਅੱਜ ਅਸੀਂ ਇਹ ਮੀਟਿੰਗ ਬੁਲਾਈ ਸੀ, ਜਿਹਦੇ ਵਿੱਚ ਟਰਾਂਸਪੋਰਟ ਐਸੋਸੀਏਸ਼ਨਾਂ, ਟਰੱਕ ਯੂਨੀਅਨਾਂ, ਟੈਂਪੂ ਯੂਨੀਅਨਾਂ ਸਾਰੇ ਸ਼ਾਮਲ ਹੋਏ ਨੇ ਔਰ ਅਸੀਂ ਇਹ ਫੈਸਲਾ ਕੀਤਾ ਵੀ ਜਿਹੜਾ ਕੱਲ੍ਹ ਨੂੰ ਅੱਠ ਦਸੰਬਰ ਨੂੰ ਸ਼ਾਂਤਮਈ ਢੰਗ ਨਾਲ ਡਿਸਪਲਿਨ ਦੇ ਵਿੱਚ ਰਹਿੰਦੇ ਹੋਏ ਆਪਣਾ ਕਾਰੋਬਾਰ, ਆਪਣਾ ਬਿਜ਼ਨਸ ਬੰਦ ਰੱਖਾਂਗੇ। ਕੋਈ ਟਰਾਂਸਪੋਰਟਰ ਬੁਕਿੰਗ ਡਿਲੀਵਰੀ ਨਹੀਂ ਕਰੂਗਾ, ਕੋਈ ਟਰੱਕ ਟੈਂਪੂ ਵਾਲਾ ਜਿਹੜਾ ਹੈਗਾ ਉਹ ਮਾਲ ਦੀ ਢੋਆ ਢੁਆਈ ਨਹੀਂ ਕਰੂਗਾ, ਪੂਰਨ ਤੌਰ ਤੇ ਬੰਦ ਹੋਏਗਾ।
ਸਰ, ਇਸ ਦੌਰਾਨ ਸੁਵਿਧਾਵਾਂ ਦਿੱਤੀਆਂ ਜਾਣਗੀਆਂ ਥੋੜ੍ਹੀ ਬਹੁਤ?
ਹਾਂਜੀ।
ਐਮਰਜੈਂਸੀ ਸੁਵਿਧਾਵਾਂ ਦਿੱਤੀਆਂ ਜਾਣਗੀਆਂ?
ਹਾਂ, ਐਮਰਜੈਂਸੀ ਜੇ ਕੋਈ ਐਂਬੂਲੈਂਸ ਆ, ਕੋਈ ਹੋਰ ਹੈਗਾ ਇਸ ਤਰ੍ਹਾਂ ਦਾ, ਉਹ ਉਹਨੂੰ ਤਾਂ ਅਸੀਂ ਤਾਂ ਕੋਈ ਰੋਡ ਜਾਮ ਨਹੀਂ ਕਰ ਰਹੇ। ਸਾਡਾ ਕੋਈ ਰੋਡ ਜਾਮ ਦਾ ਪ੍ਰੋਗਰਾਮ ਨਹੀਂ, ਸਾਡਾ ਤਾਂ ਆਪਣਾ ਕਾਰੋਬਾਰ ਬੰਦ ਕਰਨ ਦਾ ਪ੍ਰੋਗਰਾਮ ਆ।
Bureau report, S M Z News.